ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਵੱਡੀਆਂ ਝੋਟੀਆਂ ਨੇ ਵੀਰਿਓ। ਤਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਵੀਡੀਓ ਪੂਰੀ ਦੇ ਐਂਡ ਤੱਕ ਦੇਖਿਓ। ਨੋਰਮਲ ਰੇਟ ਨੇ, ਤਾਜ਼ੀਆਂ ਸੂਈਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਭਾ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਤੁਸੀਂ ਸੁਣਾਓ ਜੀ।
ਵਧੀਆ ਵੀਰੇ, ਵਧੀਆ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਨਾਮ ਸੁੱਖ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਆ ਗਈਆਂ ਸੂਈਆਂ ਝੋਟੀਆਂ ਕੋਲੇ ਤਾਜ਼ੀਆਂ।
ਮੇਰੇ ਵੀਰ ਨਾ ਉਦੋਂ ਝੋਟੀ ਨੇ ਪਰਸੋਂ ਵੀਡੀਓ ਅਪਲੋਡ ਕੀਤੀ ਤੇ ਉਹ ਮਾਲ ਸਾਰਾ ਵੇਚ ਗਿਆ।
ਠੀਕ ਹੈ ਵੀਰੇ।
ਤੇ ਚਲੋ ਵੇਚਣ ਵਾਲੇ ਲੈ ਗਏ ਵੀਰ ਭਰਾ, ਉਹਨਾਂ ਨੇ ਰੱਬ ਲੈਣੀ ਆ, ਲਾਭ ਕਰੇ।
ਤਾਂ ਬਿਲਕੁਲ।
ਆਪਾਂ ਰੇਟ ਪਾਉਂਦੇ ਵੀਰ ਜੀ ਜਾਇਜ਼ ਜੀ।
ਹਾਂਜੀ।
ਨਾਰਮਲ ਜਿਹੇ ਰੇਟ ਰੱਖੀਦੇ, ਡੰਗਰ ਰੱਖੀਦੇ ਵਧੀਆ।
ਹਾਂਜੀ।
ਤੇ ਮੇਰਾ ਵੀਰ ਆਪਣੀ ਵੇਖ ਪਰਖ ਕੇ ਇੱਥੇ ਆਣ ਕੇ ਖੜਿਆ ਕਰੋ, ਹੱਥ ਜੋੜ ਕੇ ਬੇਨਤੀ ਹੈ।
ਬਿਲਕੁਲ ਵੀਰੇ।
ਬਾਕੀ 100% ਦਾ ਗਰੰਟੀ ਨਾਲ ਆਨਲਾਈਨ ਹੀ ਆ, ਪਿਛਲੀ ਵੀਡੀਓ ਤੇ ਸਾਰਾ ਮਾਲ ਆਨਲਾਈਨ ਹੀ ਭੇਜਿਆ।
ਠੀਕ ਹੈ ਜੀ।
ਤੇ ਕੱਲ ਵੀ ਝੋਟੀਆਂ ਆਈਆਂ, ਚਲੋ ਵੇਖੀਆਂ। ਅੱਜ ਵੀ ਆਪਣੇ ਕੋਲ ਝੋਟੀਆਂ ਕਾਹਦੀਆਂ ਨਗੀਨੇ ਹੀ ਆ।
ਚੰਗੇ ਤੋਹਫੇ ਆ।
ਤਿੰਨ ਚਾਰ ਝੋਟੀਆਂ ਵਾ, ਇੱਕ ਦੂਜੇ ਸੂਏ ਸੂਣੀ ਆ, ਤਿੰਨ ਪਹਿਲਣਾ ਸੂਈਆਂ ਵਾ ਤਾਜ਼ੀਆਂ, ਇੱਕ ਤੀਜੇ ਸੂਏ ਮਹੀਂ ਸੂਈ, ਬਹੁਤ ਰਿਕਾਰਡ ਵਾਲੀ।
ਹਾਂਜੀ, ਤਾਜ਼ੀਆਂ ਬਿਲਕੁਲ। ਠੀਕ ਹੈ ਜੀ।
ਤੇ ਮੇਰਾ ਵੀਰ ਬਾਕੀ ਕਈ ਵੀਰ ਐਡਰੈਸ ਪੁੱਛਦੇ ਵੀ ਕਿਹੜਾ ਪਿੰਡ ਕਿਹੜਾ।
ਹਾਂਜੀ।
ਪਿੰਡ ਸ਼ਿਕਾਰ ਮਾਸੀਆਂ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਆ।
ਠੀਕ ਹੈ ਜੀ।
ਲਾਗੇ ਮੇਰੇ ਧਿਆਨਪੁਰ, ਕੋਟਲੀ, ਕਲਾਨੌਰ, ਡੇਰਾ ਬਾਬਾ ਨਾਨਕ ਪੈਂਦਾ ਵਾ।
ਹਾਂਜੀ।
ਬਾਕੀ ਜਿਹੜਾ ਮਰਜ਼ੀ ਕੋਈ ਫੋਨ ਰਾਤ ਦਿਨੇ ਕਰੇ, ਗੱਲ ਕਰਨ ਨੂੰ ਹਾਜ਼ਰ ਆ।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਮਾਲ ਤਾਂ ਵੇਚਦਾ ਵੀਰ ਦਾ ਕਿ ਇੱਕ ਵੀਰੇ ਸੱਚਾਈ ਹੁੰਦੀ ਆ, ਵਪਾਰੀ ਵੀਰ ਵੇਚਣ ਵਾਲੇ ਖੜਦੇ ਆ, ਇੱਕ ਰੇਟ ਜਾਇਜ਼ ਹੁੰਦਾ। ਤਾਂ ਵੀਡੀਓ ਐਂਡ ਤਾਈਂ ਵੇਖਿਓ, ਪਸ਼ੂ ਅੱਜ ਵੀ ਸ਼ਾਨਦਾਰ ਆ ਵੀਰਿਓ, ਚੰਗੀਆਂ ਝੋਟੀਆਂ ਨੇ। ਤਾਂ ਵੀਰੇ ਕਰੀਏ ਸ਼ੁਰੂ ਇਹਦੇ ਤੋਂ, ਝੋਟੀ ਤੋਂ ਹੀ।
ਹਾਂ ਕੁਲਜਿੰਦਰ ਕਰੀਏ।
ਹਾਂ, ਪਹਿਲੇ ਨੰਬਰ ਬਾਰੇ ਵੀਰੇ ਇਹਦੇ ਬਾਰੇ ਦੱਸ ਦਿਓ।
ਇਹ ਵੀਰੇ ਪਹਿਲਣ ਕੱਟੀ ਸੂਈ ਹੈ।
ਠੀਕ ਹੈ, ਪਹਿਲਾ ਸੂਆ।
ਅੱਜ ਸੂਈ ਨੂੰ ਕੋਈ ਦੁੱਧ ਪੂਰਾ ਛੱਡਿਆ ਉਹਨਾਂ ਨੇ।
ਠੀਕ ਹੈ।
ਪਿਓਰ ਮਾਲਵੇ ਦੀ ਝੋਟੀ ਉਹਨਾਂ ਨੇ ਉੱਧਰੋਂ ਲਿਆਂਦੀ ਸੀ।
ਠੀਕ ਹੈ ਜੀ।
ਤੇ ਮੱਝ ਉਹਦੇ ਮਗਰ ਕੱਟੀ ਆਈ।
ਠੀਕ ਹੈ ਜੀ।
ਤੇ ਪਹਿਲਣ ਕੱਟੀ, ਮੂੰਹ ਛੇ ਦੰਦ ਆ।
ਹਾਂਜੀ।
ਸੂਈ ਨੂੰ 10-12 ਦਿਨ ਹੋ ਗਏ ਆ।
ਠੀਕ ਹੈ ਜੀ।
ਦੁੱਧ ਝੋਟੀ ਥੱਲੇ ਹੋਏਗਾ 11 ਤੋਂ 12 ਕਿਲੋ ਲਾਲੇ ਕੋਈ।
ਹਾਂਜੀ।
ਆਈ ਆ ਅੱਜ ਹੀ ਰਾਤੀ, ਉੱਥੇ ਚੁਆਈ ਫੁੱਲ ਕੀਤੀ ਸੀ।
ਠੀਕ ਹੈ।
ਸਵੇਰੇ ਵੀ ਸਾਰੀ ਚੁਆਈ ਕਰਕੇ ਤਾਂ ਬਣਦੀ ਐਉਂ ਹੀ ਆ ਜਿੱਦਾਂ ਹੁਣ ਬਣੀ ਫੁੱਟਬਾਲ ਵਾਂਗੂ, ਨਿੰਬੂ ਵਾਂਗੂ ਨੁੱਚੜ ਜਾਏਗੀ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਤਾਜੀ ਸੂਈ ਝੋਟੀ ਆ, ਚੰਗੇ ਰਿਕਾਰਡ ਵਾਲੀ ਵੀਰ ਜੀ ਦੱਸਦੇ ਆ।
ਬਾਕੀ ਸਾਈ ਸੂਈ ਬੜੀ ਝੋਟੀ ਦੀ, ਕਾਲੀ ਸ਼ਾਹ।
ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ।
ਫੇਸ ਕੁਆਲਿਟੀ ਬਹੁਤ ਸੋਹਣੀ ਅਜੇ ਤੇ ਆਈਆਂ ਵਿਚਾਰੀਆਂ ਸਾਰੀਆਂ ਅੱਜ।
ਬਿਲਕੁਲ। ਤਾਂ ਵੇਖੋ ਵੀਰਿਓ, ਤੋਰਾ ਚੈੱਕ ਕਰ ਲਓ, ਵਜਨ ਵੁਜਨ ਬਹੁਤ ਜ਼ਿਆਦਾ ਝੋਟੀ ਦਾ। ਕਿਆ ਬਾਤ ਆ, ਲੇਵਾ ਚੈੱਕ ਕਰੋ ਵੀਰਿਓ, ਕੀ ਕਹਿਣੇ ਲੇਵੇ ਦੇ, ਐ ਗਾਈਆਂ ਵਾਂਗੂ ਵੀਰੇ ਲੇਵਾ ਬਣਿਆ ਝੋਟੀ ਦਾ। ਤੇ ਥਣ ਵੀ ਗਿੱਠ ਗਿੱਠ ਤੇ ਐ ਪੂਰਾ ਸਿਰਾ ਹੀ ਲੱਗਾ ਝੋਟੀ ਦਾ ਵੀਰੇ।
ਚੁਆਈ ਬੜੀ ਕੁਲਜਿੰਦਰ ਵੀਰ।
ਬਹੁਤ ਸੋਹਣੀ ਝੋਟੀ ਆ,
ਮੂਰਤੀ ਆ ਤੇ ਆਹ ਵੇਖੋ,
ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਝੋਟੀ ਦੀ।
ਵੇਖੋ ਝੋਟੀ। ਅਜੇ ਇਹ 5-7 ਸੂਏ ਚੌਂਕੇ ਵੇਚਣ ਵਾਲੀ ਆ।
ਬਿਲਕੁਲ,
ਇਹ ਫੇਸ ਕੁਆਲਿਟੀ ਝੋਟੀ ਚੰਦੀ ਫੋਟੋ ਤਾਂ ਨਹੀਂ ਆਉਂ।
ਬਹੁਤ ਸੋਹਣੀ ਵੀਰੇ।
ਇਹ ਲਓ ਲਓ,
ਤੇ ਇਹ ਥੋੜੀ ਲੰਮੀ ਤੋਰੇ ਹੁਣ, ਥੋੜੀ ਹੋਰ ਤੋਰ ਦਿਓ। ਤਾਂ ਵੇਖੋ ਵੀਰਿਓ, ਤੋਰਾ ਚੈੱਕ ਕਰ ਲਓ। ਤੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੀਰੇ ਤੁਸੀਂ ਕਿੱਥੋਂ ਦੂਰੋਂ ਵੀ ਆਓਗੇ, ਬੇਫਿਕਰ ਹੋ ਕੇ ਚੱਲ ਕੇ ਆਇਓ, ਝੋਟੀ ਨਹੀਂ ਤੁਸੀਂ ਛੱਡ ਕੇ ਜਾਂਦੇ। ਬਹੁਤ ਸੋਹਣੀ ਝੋਟੀ ਆ, ਗਿੱਠ ਗਿੱਠ ਤੇ ਥਣ ਆ ਗਿਆ, ਤਾਂ ਪਲੀ ਜੁੜੀ ਵੀਰੇ ਬਹੁਤ ਆ। ਬਾਕੀ ਚੈੱਕ ਕਰ ਲਓ, ਚੰਗਾ ਪਸ਼ੂ ਆ ਦਾ ਵੀਰੇ ਸਿਫਤ ਆਪ ਹੀ ਕਰਾਉਂਦਾ। ਥਣ ਗਿੱਠ ਗਿੱਠ ਤੇ ਆ ਗਿਆ, ਪਤਲਾ ਚੰਮ ਆ ਗਿਆ, ਰਾਜੀ ਫੁੱਲ ਆ। ਤੇ ਲੇਵਾ ਵੀਰੇ ਤੁਹਾਡੇ ਸਾਹਮਣੇ ਆ, ਕੀ ਕਹਿਣੇ ਆ, ਐ ਗਿੱਠ ਗਿੱਠ ਤੇ ਥਣ। ਬੱਚਾ ਕੀ ਪਾਇਆ ਵੀਰ ਜੀ ਇਹਨੇ?
ਮਗਰ ਕੱਟਾ ਬਹੁਤ ਚੰਗੇ ਸੀਮਨ ਦਾ ਕੱਟਾ ਵੇਚਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਜਗਰਾਜ ਕੱਟੇ ਦਾ ਤੇ ਉਹਦਾ ਬੱਚਾ ਹੈ। ਕੱਟਾ ਵੀ ਬਹੁਤ ਚੰਗਾ ਮਗਰ ਪਾਲਣਾ, ਵੇਖੋ ਕੱਟਾ ਚੱਲ ਓਏ।
ਥਣ ਬਹੁਤ ਪਿਆਰਾ ਆ ਗਿਆ, ਨੋਕ ਵਾਲਾ ਵੀਰਿਓ ਥਣ ਆ ਗਿਆ ਝੋਟੀ ਨੂੰ।
ਤੇ ਅੱਜ ਕੱਟੀ ਮਹੀਂ ਸੂਈ ਨੂੰ 10 ਤੋਂ 11 ਦਿਨ ਹੋਏ ਆ। ਵੇਖ ਕੱਟੇ ਦੀ ਪਿੱਠ ਤੇ ਝੋਟੀ ਚੰਗੀ ਤੇ ਬੱਚਾ ਵੀ ਬਹੁਤ ਚੰਗਾ।
ਠੀਕ ਹੈ ਜੀ, ਬਿਲਕੁਲ। ਉਹ ਤਾਂ ਵੀਰੇ ਉਹਨੇ ਬੱਚਾ ਚੰਗਾ ਹੀ ਪਾਉਣਾ ਸੀਮਨ ਦਾ ਤੇ, ਕਿਉਂਕਿ ਆਪ ਚੰਗੇ ਸੀਮਨ ਚੋਂ ਆ।
ਹਾਂ, ਵੇਖ ਝੋਟੀ ਵੀ। ਇਹ ਕੁੜੇ ਅੱਜ ਦੇ ਟਾਈਮ 12-1 ਦਾ ਵਾ, ਇਹ ਬਨ ਬਨ ਪਾਗਲ ਹੋ ਜਾਂਦੀ ਹੈ ਤੇ ਮੈਂ ਨਾ ਹੁਣ ਔਖਾ ਹੋ ਜਾਂਦਾ, ਝੋਟੀ ਆਪਣੀ ਚਵਾਈ ਤੇ ਆ ਜਾਂਦੀ ਹੈ।
ਬਿਲਕੁਲ। ਤੇ ਵੀਰੇ ਕਿੰਨੀ ਗਾਂ ਨੂੰ ਬਣਦੀ ਉਨੀ ਪਛਾਣ ਨੂੰ ਹਨਾ, ਬਹੁਤ ਸਫਾਈ ਆ ਝੋਟੀ ਦੇ ਵਿੱਚ।
ਹੁਣ ਨਹੀਂ ਪਛਾਣ ਹੋਣਾ ਕੋਈ ਵੀ ਵੀਰ ਨਾ ਆਪਣਾ ਸ਼ੱਕ ਵੀ ਕੱਢਣਾ ਚਾਹੁੰਦਾ, ਇਹਨੂੰ ਸ਼ਾਮਾਂ ਨੂੰ ਖਾਲੀ ਕਰਾ ਕੇ ਸਵੇਰੇ ਫੇਰ ਆਉਂ ਬਣੀ ਦੀ ਵੀਡੀਓ ਲੈ ਲੈ ਹਾਂ, ਆਹ ਵੇ ਚੀਜ਼ ਉਹ ਬਹੁਤ ਚੰਗੀ ਹੈ।
ਹਾਂਜੀ ਬਿਲਕੁਲ ਵੀਰੇ, ਬਿਲਕੁਲ। ਨਾਲੇ ਵੀਰੇ ਸੱਚਾਈ ਦਾ ਲੰਮੇ ਸਮੇਂ ਤੋਂ ਤੁਹਾਡਾ ਕੰਮ ਆ, ਕਈ ਸਾਲਾਂ ਤੋਂ, ਤਾਂ ਪਸ਼ੂ ਵੀ ਜਲਦੀ ਵਿਕਦਾ ਤੇ ਪਸ਼ੂ ਵੀ ਤੁਸੀਂ ਐ ਚੰਗਾ ਚੁਣਵਾ ਲੈ ਕੇ ਆਉਂਦੇ ਹੋ।
ਆ ਕੈਮਰੇ ਤੋਂ ਡਰਦੀ ਵੀ ਵਿਚਾਰੀ ਹਿਲਦੀ ਨਹੀਂ ਇਹ।
ਵੀਰੇ ਇਹੋ ਜਿਹਾ ਪਸ਼ੂ ਹੋਵੇ ਤਾਂ ਵੀਰੇ ਕਿਰਾਏ ਤੋਂ ਵੀ ਨਹੀਂ ਝਿਜਕਦੇ ਹਨਾ ਜੀ, ਚੰਗਾ ਪਸ਼ੂ ਕੋਈ ਮੁੱਲ ਨਹੀਂ।
ਮੈਂ ਕਿਹਾ ਯਾਰ ਇਹੋ ਜਿਹਾ ਅਸੀਂ ਮੁੱਲ ਹੀ ਇਹੋ ਜਿਹਾ ਕਰਦੇ ਆ, ਲੋਕ ਕਿਰਾਇਆ ਭਰਦੇ ਆ।
ਬਿਲਕੁਲ ਬਿਲਕੁਲ, ਮੁੱਲ ਹੀ ਕੋਈ ਨਹੀਂ ਚੰਗੇ ਪਸ਼ੂ ਦਾ ਵੀਰੇ। ਤਾਂ ਕਿੰਨੇ ਦੀ ਵੀਰੇ ਹੁਣ ਹਾਂ ਨਾ ਝੋਟੀ ਦੇ ਦੇਣੀ?
Kuljinder ਇਹਦਾ ਜਿੰਨੇ ਪੈਸੇ ਕੋਈ ਦੇ ਦੇਗਾ ਉਹਨੇ ਰੱਖ ਲਾਣੇ, ਨਾਰਮਲ ਜਿਹਾ ਜਾਇਜ਼ ਕਰਨਾ ਮੈਂ।
ਠੀਕ ਹੈ ਜੀ,
ਇਹ ਤੋਕੜ ਵੀ 80-90 ਹਜ਼ਾਰ ਦੀ ਵਿਕਣੀ ਹੈ
ਜੈ ਜੀ। ਹਾਂਜੀ ਬਿਲਕੁਲ ਵੀਰੇ, ਸਫਾਈਆਂ ਨੇ।
ਤੋਕੜ ਵੀ। ਤੇ ਕਈ ਵੀਰ ਕਹਿ ਛੱਡਦੇ ਯਾਰ ਤੂੰ ਮਾਲ ਪਹਿਲਾਂ ਵੇਖ ਕੇ ਵੀਡੀਓ ਪਾਉਂਦਾ, ਪਰ ਆਪਣਾ ਉਹ ਕੰਮ ਹੈ ਨਹੀਂ ਜੋ।
ਬਿਲਕੁਲ
ਝੋਟੀ ਜਿੰਨੇ ਰੁਪਈਏ ਮੰਗਣਗੇ ਨਾ ਓਨੇ ਰੁਪਈਏ ਲੋਕੀ ਦੇਣਗੇ।
ਬਿਲਕੁਲ।
ਮੁੱਲ ਕਰਨ ਨੂੰ ਝੋਟੀ ਦਾ ਮੰਗ ਲਈਏ 1.5 ਲੱਖ, 1.40, 1.30, 20 ਦੀ ਦੇ ਦਈਏ,
ਹਾਂਜੀ, ਕਿਆ ਬਾਤ ਆ। ਠੀਕ ਹੈ ਜੀ,
1.20 ਦੀ,
ਕਰ ਦਿਓ ਛੋਟ ਵਿੱਚੋਂ।
5000 ਰੁਪਈਏ ਛੋੜੇ, 1.15 ਦੀ ਝੋਟੀ ਜਾਇਜ਼ ਰੇਟ ਆ।
1.15 ਦੀ ਹਾਂ ਨਾ, ਜਾਇਜ਼ ਆ ਵੀਰੇ, ਜਾਇਜ਼ ਆ।
ਵੇਖ ਲਓ ਝੋਟੀ ਦੀ ਕੁਆਲਿਟੀ।
ਤਾਂ ਵੇਖੋ ਵੀਰਿਓ, ਝੋਟੀ ਦਾ ਰੇਟ ਜਾਇਜ਼ ਆ,
ਇਹ ਝੋਟੀ ਇੱਕ ਗੱਲ ਹੋਰ ਹੀ, ਪਹਿਲਾਂ ਕੱਟੀ ਮੂੰਹੋਂ ਛੇ ਦੰਦ, ਇੰਨੇ ਦੁੱਧ ਤੇ ਲੇਵਾ ਨਹੀਂ ਬਣਾਉਂਦੀ।
ਨਹੀਂ ਬਣਾਉਂਦੀ ਵੀਰੇ, ਸਹੀ ਗੱਲ ਆ, ਚੰਗਾ ਸੀਮਨ ਆ।
ਤੇ ਇਹਨੂੰ ਖਾਲੀ ਸ਼ਾਮਾਂ ਨੂੰ ਵੀਡੀਓ ਕਾਲ ਦੇ ਚਵਾਲੇ, ਸਵੇਰੇ ਫੇਰ ਟੱਬ ਹੀ ਡਾਇਆ ਹੋਏਗਾ ਥੱਲੇ।
ਠੀਕ ਹੈ ਜੀ।
ਇੰਨੀ ਸਿਫਤ ਕੱਟੀ ਦੀ ਆ।
ਮੈਂ ਨਾ ਵੀਰੇ
ਪਹਿਲਣ ਕੱਟੀ ਇਦਾਂ ਦੀ ਹੁੰਦੀ ਨਹੀਂ ਆ। ਜਾਂ ਮੈਂ ਕਿਸੇ ਆਪਣੇ ਏਰੀਏ 'ਚ ਮੇਰੇ ਮੁੱਲ ਇੰਨਾ ਸੁਣ ਲੇ, 1.30 1.40 ਦੀ ਕੱਟੀ ਖਿਲਾਰ ਕੇ ਵੇਚ ਦਿੰਦਾ ਕੋਈ ਵੀ ਬੰਦਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਹਾਂ ਕਰਾ ਕਰੋ ਵੀਰੇ, ਇਹ ਸੋਹਣੀ ਸੁਨੱਖੀ ਆ, ਕੋਈ ਚਾਰ ਸੂਏ ਚੋਗੇ ਪਸ਼ੂ ਨੂੰ ਵੀਰੇ ਤੁਸੀਂ ਫੇਰ ਰਕਮ ਵੱਟ ਸਕਦੇ ਹੋ। ਤਾਂ ਬਹੁਤ ਚੰਗੀ ਝੋਟੀ ਦਾ ਰੇਟ ਵੀਰ ਨੇ 1.15 ਦੀ ਹਾਂ ਨਾ ਕਹਿਤੀ ਆ। ਕਿਆ ਬਾਤ ਆ ਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ ਕਰ ਦਾਂਗੇ, ਮੈਂ ਥੋੜਾ ਬਹੁਤਾ ਕਰ ਦਾਂਗੇ।
ਬਾਕੀ ਕੋਈ ਫੋਨ ਲਾਵੇ ਮਾਨ ਤਨ ਹੋ ਜੂ ਹਨਾ ਵੀਰੇ, ਛੋਟ ਛਾੜ ਹੋ ਜੂ ਕੋਈ ਨਾ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ,
ਇਹ ਵੀ ਪਹਿਲਣ ਕੱਟੀ ਸੂਈ ਜੋ, ਇਹਨੂੰ ਅੱਜ ਤੋਂ ਫਿਰ 5 ਤੋਂ 6 ਦਿਨ ਹੋਏ ਇਹਦੇ ਸੂਈ।
ਇਹ ਵੀ ਪਹਿਲਾ ਸੂਆ ਹੀ ਹੈ, 5 ਤੋਂ 6 ਦਿਨ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਇਹ ਵੀ ਬਹੁਤ ਚੰਗੀ ਝੋਟੀ ਆ, ਪਹਿਲਾ ਸੂਆ, ਤਾਂ 5-6 ਦਿਨ ਸੂਈ ਨੂੰ ਹੋ ਗਏ ਜੋ। ਤਾਂ ਲੇਵਾ ਲੂਆ ਇਹਦਾ ਵੀ ਚੰਗਾ ਲੱਗਾ, ਤਲੱਲੇਦਾਰ ਥਣ ਵਿਥ ਵਿਥ ਤੇ ਆ, ਸੋਹਣੀ ਝੋਟੀ ਹੈ ਜੀ। ਲੇਵਾ ਬਹੁਤ ਸਾਫ਼ ਲੱਗਿਆ ਹਨਾ ਵੀਰੇ ਇਹਨੂੰ ਝੋਟੀ ਨੂੰ।
ਝੋਟੀ ਇਹ ਵੀ ਬਹੁਤ ਚੰਗੀ, ਇਹ ਵੀ ਪਹਿਲਣ ਕੱਟੀ ਨੇ 10 11 ਕਿਲੋ ਦੁੱਧ ਦੇਣਾ ਜੀ।
ਬਿਲਕੁਲ।
ਇਹਦੇ ਥੱਲੇ 8 ਕਿਲੋ ਬੌਲਾ ਹੀ ਹੋਏਗਾ ਕੱਟੀ ਥੱਲੇ।
ਅੱਛਾ, ਤਾਂ ਬਾਕੀ ਵੀਰੇ ਉਹ ਕੱਦ ਕਾਠ ਵਾਲੀ ਆ, ਲੰਮੀ ਬੇਲ ਤੇ ਕੱਦ ਕਾਠ ਸੋਹਣਾ, ਤਾਂ ਲੇਵਾ ਲੂਆ ਬਹੁਤ ਸਫਾਈਆਂ 'ਚ ਲੱਗਿਆ।
ਇਹਦੀ ਵੀ ਚਵਾਈ ਬੜੀ ਚੰਗੀ ਆ, ਸਾਰੀਆਂ ਗੱਲਾਂ ਹੀ ਕੱਟੀ।
ਠੀਕ ਹੈ ਜੀ। ਐ ਬਿੰਦੀਆਂ ਵਾਲਾ ਲੇਵਾ ਆ ਗਿਆ।
ਹਾਂਜੀ ਹਾਂਜੀ।
ਤਾਂ ਵੀਰੇ ਬੱਚਾ ਇਹਦਾ ਕੀ ਪਾ ਲਿਆ ਇਹਨੇ?
ਬੱਚਿਆਂ ਦਾ ਆ
ਥਣ ਬਹੁਤ ਪਿਆਰਾ ਲੱਗਿਆ। ਬਾਕੀ ਵੀਰੇ ਥੋੜਾ ਕੈਮਰੇ ਤੋਂ ਡਰਦੀ ਹੈ।
ਕੱਟਾ ਜੇ। ਹਾਂ, ਕੈਮਰੇ ਤੋਂ ਡਰਦੀ ਕੱਟੀ, ਬੇਮਲੂਮੀ ਜੀ ਔਲ ਜੀ ਮਨਾਉਂਦੀ ਹੈ, ਬੇਮਲੂਮੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆ ਤਾਜੀ ਹੈ ਜੀ ਬਿਲਕੁਲ, ਹਨਾ?
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ,
ਆ ਤੀਜਾ ਸੂਆ 8-9 ਕਿਲੋ ਬੋਲਾ ਹੋਏਗਾ ਦੁੱਧ, ਇਹ ਵੀ ਝੋਟੀ 12 ਕਿਲੋ ਭਰ ਜੇ।
ਬਿਲਕੁਲ।
ਹਾਂਜੀ ਹਾਂਜੀ।
ਵੀਰੇ ਥਣ ਭਾਂਡੇ ਵਾਲੇ ਪਸ਼ੂ ਨੇ ਦੁੱਧ ਤਾਂ ਭਰਨਾ ਹੀ ਭਰਨਾ, ਗਾੜੀ ਸੇਵਾ ਦੁੱਧ ਸੇਵਾ ਦਾ ਹਨਾ।
ਭਰਨਾ ਹੀ ਭਰਨਾ। ਇਹ ਵੀ ਸਵੇਰੇ ਖਾਲੀ ਕੀਤੀ ਹੈ, ਸਵੇਰ ਦੀ ਖਾਲੀ ਹੈ ਵੀ ਬਿਲਕੁਲ, ਚੁਆਈ ਤੋਂ ਵੀ ਅੱਜ ਹੀ ਆਈ ਹੈ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰੇ ਇਹਦਾ ਮੁੱਲ?
ਅਜੇ ਆਈਆਂ ਸਫਰ 'ਚ ਪੱਠੇ ਪੁੱਠੇ ਘੱਟ ਕਰਦੇ, ਮੁੱਲ ਕਰਨੋਂ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 1 5 1 10 ਜਿੰਨਾ ਮਰਜ਼ੀ।
ਹਾਂਜੀ,
95,000 ਦੀ ਕੱਟੀ ਦੇਣੀ ਹੈ।
95 ਦੀ।
ਹਾਂ,
ਤਾਂ ਮਾਨਤਾਨ ਵਿੱਚ ਹੋ ਜੂ ਵੀਰੇ,
2000 ਰੁਪਇਆ ਛੋਟ ਕਰ ਦਾਂਗੇ, 93,000 ਦੀ ਕੱਟੀ ਦੇਵਾਂਗੇ।
ਬਾਕੀ ਕੋਈ ਫੋਨ ਲਾਵੇ ਹਨਾ। ਤਾਂ ਵੇਖੋ ਵੀਰੇ, ਉਹ ਰੇਟ ਚੈੱਕ ਕਰ ਲਓ ਵੀਰ ਦਾ, ਬੜੀ ਸੋਹਣੀ ਝੋਟੀ ਆ।
ਹਾਂ, ਕੱਟੀ ਬਹੁਤ।
ਬਾਕੀ ਫੋਨ ਜ਼ਰੂਰ ਕਰ ਲਿਓ, ਮਾਨਤਾਨ ਹੋ ਜੂ।
ਇਹ ਵੀ ਮੂੰਹ ਛੇ ਦੰਦ ਜੇ।
6 ਦੰਦ ਦਾ।
ਹਾਂਜੀ, ਉਹ ਵੀ ਛੇ ਦੰਦ, ਇਹ ਵੀ ਛੇ ਦੰਦ।
ਠੀਕ ਹੈ ਜੀ।
ਹਾਂਜੀ। ਬਾਕੀ ਆਹ ਪਹਿਲਣ ਕੱਟੀ, ਇਹ ਬਿਲਕੁਲ ਇਹ ਵੀ ਐਨ ਦੁੱਧ ਇਹਦੇ ਥੱਲੇ ਹੋਏਗਾ ਕੋਈ 8 ਤੋਂ 9 ਕਿਲੋ ਅਜੇ।
ਤਾਂ ਤੀਜੇ ਨੰਬਰ ਤੇ। ਅੱਛਾ ਜੀ, ਠੀਕ ਹੈ ਜੀ,
ਐਵੇਂ ਕਹਿਣ ਨੂੰ ਕਹਿ ਲਈਏ 10 11 ਕਿਲੋ, 9 ਕਿਲੋ ਪੱਕਾ ਦੁੱਧ ਹੋਏਗਾ।
ਠੀਕ ਹੈ ਜੀ,
ਪਿਓਰ ਲੀਲੀ ਦੀ ਆ, ਸੂਈ ਨੂੰ ਅੱਜ 8-10 ਦਿਨ ਹੋ ਗਏ ਆ।
ਬਿਲਕੁਲ
ਦੁੱਧ ਇਹ ਵੀ ਕੱਟੀ 11 12 ਕਿਲੋ ਖੁੱਲਾ ਡੁੱਲਾ ਭਰ ਜੇ। ਤੇ ਚਵਾਈ ਇਹਦੀ ਜਨਾਨੀ ਕੱਢੇ, ਬੰਦਾ ਕੱਢੇ, ਰੂਹ ਵਾਂਗੂ ਪੋਲੀ।
ਠੀਕ ਹੈ। ਚਵਾ ਇੱਕ ਨੰਬਰ ਲੱਗਿਆ।
ਚਵਾ ਇੱਕ ਨੰਬਰ, ਥਣ ਬੜਾ ਭੁੱਲੀ।
ਵੇਖੋ ਵੀਰੇ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ, ਤੇ ਇਹਦਾ ਵੀ ਲੇਵਾ ਲੂਆ ਚੈੱਕ ਕਰ ਲਿਓ। ਸ਼ਾਮ ਤਾਈਂ ਦਾ ਵੀਰੇ ਕਾਫੀ ਤਿਆਰ ਫਿਰ ਪਸ਼ੂ ਹੋ ਜਾਂਦੇ ਨੇ।
ਇਹਦੀ ਵੀਡੀਓ ਬਣੀ ਦੀ, ਫੁੱਲ ਦੀ ਵੀਡੀਓ ਮਿਲ ਜਾਏਗੀ ਜਿੰਨਾ ਕੋਲ ਵੇਖਣੀ ਹੋਏ। ਟਾਈਮ ਥੋੜਾ ਅੱਜ ਕੱਟੀ ਦੇ।
ਆਹ ਟਾਈਮ ਤਾਂ ਹੀ ਥੋੜਾ।
ਪਿਓਰ ਲੀਲੀ ਦੀ ਕੱਟੀ ਹੈ, ਵੇਖ ਲਓ, ਮੂੰਹੋਂ ਚਾਰ ਦੰਦ ਕੱਟੀ ਹੈ ਤੇ ਕੱਟੀ ਦੀ ਫੇਸ ਕੁਆਲਿਟੀ, ਸਿੰਗ ਦੀ ਚੰਗੀ।
ਬਹੁਤ ਸੋਹਣੀ ਝੋਟੀ ਹੈ ਜੀ। ਫਿਰ ਦੁੱਧ ਫਿਰ ਚੰਗਾ ਇਹ ਵੀ ਚਵਾ ਜੂਗੀ ਹਨਾ।
ਦੁੱਧ 10 11 ਕਿਲੋ ਖੁੱਲਾ ਡੁੱਲਾ ਭਰ ਜਾਏਗਾ, ਹੁਣ 9 ਕਿਲੋ ਦੁੱਧ ਹੋਏਗਾ ਪੱਕਾ।
9 ਕਿਲੋ ਆ।
ਹਾਂਜੀ ਹਾਂਜੀ।
ਇਹਦਾ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਹੈ, ਉਹ ਵੇਖੋ।
ਕੱਟਾ ਗਿਆ। ਠੀਕ ਹੈ। ਮੁੱਲ ਵੀਰੇ ਇਹਦਾ?
ਚੁਆਈ ਬੜੀ ਸਾਫ਼ ਹੈ ਕੱਟੀ, ਬਾਂਦੀ ਬੂੰਦੀ ਬੜੀ ਹੈ, ਅਜੇ ਟਾਈਮ ਦੇ ਹਿਸਾਬ ਨਾਲ ਚੰਗੀ ਬਣੀ ਹੈ ਤੇ ਕੋਈ ਟਾਈਮ ਇਹਨੂੰ ਨਹੀਂ, ਰਾਤੀ ਆਈ ਹੈ।
ਚੰਗੀ ਬਣ। ਠੀਕ ਹੈ ਜੀ।
ਇਹ ਕੱਟੀ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 90 95 ਜੋ ਮਰਜ਼ੀ, 85,000 ਦੀ ਕੱਟੀ ਦੇਣੀ ਹੈ।
85 ਦੀ।
85।
ਠੀਕ ਹੈ ਜੀ। ਬੱਚਾ ਕਿਹੜਾ ਇਹਦਾ ਵੀਰ?
ਹਾਂਜੀ, ਬੋਲਾ।
ਪਰਲਾ ਕਿਹੜਾ ਆ? ਬੋਲਾ। ਠੀਕ ਹੈ।
ਬਾਕੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਦੇ ਦਾਂਗੇ।
85 ਦੋ ਛੱਡ ਦਿਓ, 83 ਦੀ ਜਾਣ ਦਿਓ ਹਨਾ।
ਕੱਟੀ ਬਹੁਤ ਚੰਗੀ ਹੈ।
ਬਹੁਤ ਚੰਗੀ ਝੋਟੀ ਆ।
ਹਾਂ, ਘਾਟ ਕਾਟ
ਤਾਂ ਬਾਕੀ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨਤਾਨ ਹੋ ਜਾਣਗੇ। ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਆ।
83,000 ਦੀ, ਸੋਹਣਾ ਕੱਦ ਕਾਠ ਵਾਲੀ ਹੈ ਵੀਰਿਓ। ਹਾਂਜੀ।
ਆ ਵੀ ਮਹੀਂ ਤਾਜੀ ਸੂਈ ਆ, ਤੀਜੇ ਸੂਏ ਆ, ਸੂਈ ਨੂੰ 8-10 ਦਿਨ ਹੋ ਗਏ ਆ।
ਠੀਕ ਹੈ ਜੀ। ਹਾਂਜੀ।
ਇਹਦੇ ਥੱਲੇ 11 ਤੋਂ 12 ਕਿਲੋ ਹਾਜ਼ਰ ਦੁੱਧ ਵਾ, ਤੋਲਣ ਵਾਲਾ ਜਿਹੜਾ ਹੋਇਆ ਤਾਂ।
11 ਤੋਂ 12 ਲੀਟਰ ਆ। ਠੀਕ ਹੈ ਜੀ।
ਇਹ ਵੀ ਨੀਲੀ ਜਾਂ ਪੰਜ ਰੱਖ ਚੰਗੀ ਰੱਖਣਾ ਹੋਇਆ ਝੋਟੀ।
ਕਿਆ ਬਾਤ ਆ, ਐ ਨਾਣਾ ਨੂਣਾ ਬਹਾਨੇ ਤੇ ਪੂਰੀਆਂ ਵੀਰੇ ਦੁੱਧ ਵਾਲੀ ਹਨਾ।
ਚਵਾਈ ਇੱਕ ਨੰਬਰ ਹੋਏਗੀ, ਮੂੰਹ ਵਾਂਗੂ ਬੋਲੀ ਹੋਏਗੀ।
ਠੀਕ ਹੈ। ਤਾਂ ਵੇਖੋ ਵੀਰੋ, ਚੈੱਕ ਕਰ ਲਿਓ ਲਾਗੇ ਤੋਂ ਲੇਵਾ ਲੂਵਾ ਇਹਦਾ ਵੀ, ਤਾਂ ਕੱਦ ਕਾਠ ਇਹਦਾ ਬਹੁਤ ਵੱਡਾ ਵੀਰੇ, ਐਨ ਚਗਾਠਾ ਚਗੂਠਾ ਚੌੜਾ ਲੱਗਿਆ,
ਬਾਕੀ ਇਹ ਵੀ ਫੁੱਲ ਬੜਾ ਫੁੱਲ ਹੈ, ਸ਼ਾਮਾਂ ਦੀ ਗੇੜਾ ਮਾਰਦੀ, ਲੇਵੇ ਦੀ ਬੜੀ ਸਾਫ਼ ਹੈ, ਚਵਾਈ ਇੱਕ ਨੰਬਰ ਹੋਏਗੀ।
ਐਨ ਲੇਵੇ ਲੂਵੇ ਦੀ ਬਹੁਤ ਸਾਫ਼ ਆ। ਠੀਕ ਹੈ ਜੀ।
ਦੁੱਧ ਇਹ ਵੀ ਮੈਂ 12 ਤੋਂ 13 ਕਿਲੋ ਖੁੱਲਾ ਡੁੱਲਾ ਭਰ ਜਾਏਗੀ।
ਠੀਕ ਹੈ। ਇਹਦਾ ਬੱਚਾ ਕੀ ਪਾ ਲੈਣੀ ਜੀ?
ਮਗਰ ਇਹਦੇ ਵੇਖਣਾ ਪੈਣਾ, ਕੱਟੀ ਦੇ ਕੱਟਾ ਆਇਆ
ਠੀਕ ਹੈ। ਵੇਖੋ ਵੀਰੋ, ਲੇਵਾ ਲੂਵਾ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਐ ਪਤਲੇ ਚੰਮ ਦੀ ਆ, ਤਾਂ ਲੇਵੇ ਦੀ ਬਹੁਤ ਸਾਫ਼ ਆ। ਐਨ ਤੋਰ ਦੇ ਮਾੜੀ ਜਿਹੀ ਵੀਰ ਅੰਦਰ ਨੂੰ, ਮਾੜੀ ਜਿਹੀ ਐਨ ਤੋਰ ਦਿਓ, ਥੋੜੀ ਬਾਹਰੇ ਧੁੱਪ ਪੈਂਦੀ ਹੈ ਨਾ, ਉਹ ਲੇਵਾ ਨਹੀਂ, ਉਹਨੂੰ ਅੰਦਰ ਨੂੰ ਤੋਰ ਦਿਓ ਭਾਵੇਂ।
ਬਾਹਰ, ਮਗਰ ਕੱਟਾ ਇਹਦੇ।
ਕੱਟਾ ਗਿਆ ਜੀ।
ਹਾਂਜੀ।
ਠੀਕ ਹੈ ਜੀ।
ਦੁੱਧ ਮਹੀਂ ਇਹ ਵੀ 12 ਤੋਂ 13 ਕਿਲੋ ਖੁੱਲਾ ਡੁੱਲਾ ਭਰ ਜੇਗੀ। ਹੁਣ ਵੀ ਦੁੱਧ 11 11.5 ਕਿਲੋ ਤੋਲਣ ਵਾਲਾ ਦੁੱਧ, ਕੱਡੇ ਚਾੜਨ ਵਾਲਾ ਦੁੱਧ ਮਹੀਂ।
ਠੀਕ ਹੈ ਜੀ। ਤਾਂ ਬਾਕੀ ਕੱਦ ਕਾਠ ਵੀਰੇ ਕਿੱਦਾਂ ਇਹਦਾ, ਦੁੱਧ ਫਿਰ ਇਹ ਹੋਰ ਚੰਗਾ ਭਰ ਜੂ ਹਨਾ ਜੀ।
ਹਾਂ ਹਾਂ, ਅਜੇ ਆਪਣੇ ਕੋਲ ਆਈਆਂ ਵਿਚਾਰੀਆਂ ਦਰਿਆਵਾਂ ਦਰੂਆਂ ਕਰਦੀਆਂ ਵਾ, ਟਾਈਮ ਅਜੇ ਥੋੜਾ ਆ, ਬਣਦੀ ਇਹ ਵੀ ਪੂਰੀ।
ਬਿਲਕੁਲ। ਠੀਕ ਹੈ ਜੀ। ਆਹ ਸ਼ਾਮ ਤਾਈਂ ਤਿਆਰ ਹੋ ਜਾਂਦੀਆਂ।
ਦੁੱਧ ਚੰਗਾ ਮਹੀਂ ਥੱਲੇ।
ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਕੋਈ ਥਣਾਂ 'ਚ ਨਹੀਂ ਆਈਆਂ ਜੋ, ਕੋਈ ਟਾਈਮ ਨਹੀਂ ਵੀਰ ਦੀ ਸੱਚਾਈ ਹੈ ਜੋ ਵੀ ਆ, ਵਪਾਰੀ ਵੀਰ ਪਸ਼ੂ ਖੜਦੇ ਨੇ। ਤਾਂ ਬਹੁਤ ਚੰਗੀ ਕੱਦ ਕਾਠ ਵਾਲੀ ਆ, ਲੇਵੇ ਬਾਜ ਆ। ਵੀਰੇ ਮੁੱਲ
ਮੁੱਲ ਕਰਨ ਨੂੰ ਮੇਰਾ 1.5 ਕਰ ਲਈਏ, ਲੱਖ ਕਰ ਲਈਏ, 95,000 ਦੀ ਮਹੀਂ ਦੇ ਦਈਏ।
95 ਦੀ।
95 ਦੀ ਮਹੀਂ ਦੇਣੀ।
ਠੀਕ ਆ।
ਹਾਂਜੀ, ਤਾਂ ਥੋੜਾ ਬਹੁਤਾ ਹੀ ਹੋਣਾ, ਕੋਈ ਹਜ਼ਾਰ ਖੰਡ ਦਾ ਜ਼ਿਆਦਾ ਨਹੀਂ।
ਮਾਨਤਾਨ ਵੀਰੇ ਹੋ ਜੂ ਵਿੱਚ। ਠੀਕ ਆ ਜੀ। ਚਲੋ ਕੋਈ ਫੋਨ ਲਾ ਲੇ ਹਨਾ ਜੀ।
ਹਾਂਜੀ ਹਾਂਜੀ, 93 ਦੀ ਦੇ ਦਾਂਗੇ ਮੈਂ।
93 ਦੀ।
ਹਾਂ, ਮੈਂ ਬਹੁਤ ਚੰਗੀ ਹੈ, ਵੱਡੇ ਕੱਦ ਹੈ, ਵੱਡੇ ਪੱਲੇ ਦੀ ਮਹੀਂ, ਦੁੱਧ 13 ਕਿਲੋ ਭਰ ਜੇਗੀ, ਚਵਾਈ ਚੁਈ ਬਹੁਤ ਖੜੀ ਮੈਂ ਦੀ।
ਕਿਆ ਬਾਤ ਆ, ਵੱਡੇ ਕੱਦਾਂ 'ਚ ਆ ਜੀ। ਬਿਲਕੁਲ।
ਹਾਂਜੀ ਹਾਂਜੀ।
ਤਾਂ ਅਗਲੇ ਬੰਨੇ ਆ ਗਈ ਵੀਰੇ ਝੋਟੀ ਹੋਰ,
ਅਗਲੇ ਬੰਨੇ ਇਹ ਵੀ ਮੂਰਤੀ ਹੈ, ਦੂਜੇ ਸੂਏ ਝੋਟੀ ਸੂਣੀ ਆ ਤਾਂ ਅਜੇ ਦਿਨ 5-6 ਲੈਂਦੀ ਝੋਟੀ, ਵੇਖੀ ਠੀਕ ਹੈ, ਨਹੀਂ ਤਾਂ ਸਾਂਭ ਕੇ ਅਗਲੀ ਵੀਡੀਓ 'ਚ ਪਾ ਕੇ ਵੇਚ।
ਫੇਸ ਕੁਆਲਿਟੀ ਤੇ ਲੇਵਾ ਲੂਵਾ। ਅੱਛਾ ਜੀ। ਠੀਕ ਹੈ ਜੀ। ਵੇਖੋ ਵੀਰੋ, 6-7 ਦਿਨ ਪਏ ਨੇ, ਲੇਵੇ ਲੂਵੇ ਦੀ ਬਹੁਤ ਸਾਫ਼ ਆ ਤੇ ਸ਼ਕੀਨੀ ਚੈੱਕ ਕਰੋ ਵੀਰੇ ਝੋਟੀ ਦੀ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਐ ਮਾਨ ਕੀ ਅੱਖ ਆ ਗਈ, ਬਹੁਤ ਸੋਹਣੀ ਝੋਟੀ ਆ।
ਇਹ ਝੋਟੀ ਫੇਸ ਕੁਆਲਿਟੀ ਚੈੱਕ ਕਰਾ ਦੇ ਤੇ
ਤਾਂ ਵੀਰੇ ਹੈ ਰਾਜੀ ਫੁੱਲ।
ਇਹ ਮਾਲ ਹੁਣੇ ਆਇਆ, ਬਾਕੀ ਸਾਰੇ ਮਾਲ ਦੀ ਵੀਡੀਓ ਬਣਾਤੀ ਹੈ।
ਬਿਲਕੁਲ।
ਝੋਟੀ ਦੀ ਫੇਸ ਕੁਆਲਿਟੀ, ਝੋਟੀ ਦੁੱਧ ਵੀ ਚੰਗੇ ਮਾਲਕਾਂ ਨੇ ਕਿਹਾ, ਪਹਿਲਾਂ ਨੇ ਕੱਢਿਆ 11-12 ਕਿਲੋ।
ਬਹੁਤ ਸੋਹਣੀ। ਦੂਸਰੇ ਸੂਆ ਆ ਗਿਆ ਹਰਕੀ।
ਦੂਜਾ ਸੂਆ ਦੁੱਧ, ਇਹ ਵੀ ਦੰਦਾਂ ਚੋਂ 6 ਦੰਦ ਜੋ ਜੇ ਦੁੱਧ ਭਰ ਦੇਗੀ ਕੱਟੀ ਇਹ ਵੀ ਚੰਗਾ।
ਠੀਕ ਹੈ ਜੀ। ਬਿਲਕੁਲ। ਵੇਖੋ ਵੀਰੋ, ਚੰਗੇ ਤੋਹਫੇ ਪਸ਼ੂ ਲੈ ਕੇ ਆਉਂਦਾ ਵੀਰ, ਜਾਇਜ਼ ਰੇਟ ਹੁੰਦੇ ਆ, ਤਾਂ ਲੰਮੇ ਸਮੇਂ ਤੋਂ ਕੰਮ ਆ।
ਤਾਂ ਪਸ਼ੂ ਰੇਟ ਜਾਇਜ਼ ਦੇ ਹੁੰਦੇ ਆ ਤੇ ਸੋਹਣੇ ਸ਼ੌਕੀਨ ਪਸ਼ੂ ਹੁੰਦੇ ਆ। ਬਾਕੀ ਲੇਵਾ ਲੂਵਾ ਇਹਦਾ ਬਹੁਤ ਸਫਾਈਆਂ 'ਚ। ਤਾਂ ਹਜੇ ਇੱਕ ਹਫਤਾ ਬਾਕੀ, ਬਣੂ ਚੰਗੀ ਹਨਾ ਜੀ।
ਬੜੀ ਚੰਗੀ ਝੋਟੀ ਹੈਗੀ, ਬਹੁਤ ਚੰਗੀ ਝੋਟੀ, ਜਿੰਨੀ ਸਿਫਤ ਕਰ ਲਓ ਨਹੀਂ ਥੋੜੀ।
ਹੋਰ
ਕੱਟੀ ਪਹਿਲਾਂ ਨੇ ਦੁੱਧ 11-12 ਕਿਲੋ ਕੱਢਿਆ ਹਰਕਾ, ਇਹਦੇ ਬਹੁਤ ਬਣੇ ਸਾਫ ਬੜੀ, ਬਾਕੀ ਚਵਾਈ ਬੜੀ ਚਿੱਪਣ ਬੜੀ ਪੋਲੀ ਹੈ ਜੀ।
ਮੁੱਲ ਵੀਰੇ ਦਾ?
ਮੁੱਲ ਕਰਨ ਨੂੰ ਝੋਟੀ ਦਾ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 1.20, 1.15, ਲੱਖ ਦੀ ਦੇਣੀ, ਪੂਰੇ ਲੱਖ ਦੀ ਦੇਣੀ ਹੈ ਝੋਟੀ।
1 ਲੱਖ ਦੀ ਪੂਰੇ? ਕਿਆ ਬਾਤ ਆ, ਠੀਕ ਆ। ਛੋਟ ਛਾਟ ਕਰ ਦਿਓ ਵਿੱਚੋਂ ਹਨਾ।
ਛੋਟ ਟੱਪਾ ਹੋਏਗਾ, ਬਾਕੀ ਝੋਟੀ ਬਹੁਤ ਚੰਗੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਇਹੀ ਪਸ਼ੂ 6 ਪਸ਼ੂ ਆ ਗਏ ਹਨਾ ਜੀ।
6 ਪਸ਼ੂ, ਪੰਜ ਪੰਜ ਪਾਏ ਆ, 6 ਤਾਂ ਪੰਜ ਪਾਏ।
ਤਾਂ ਪੰਜ ਪਏ ਹਨਾ। ਤਾਂ ਵੇਖੋ ਵੀਰ, ਚੰਗੇ ਪਸ਼ੂ ਆ, ਚਾਈ ਤੇ ਕੰਮ ਆ ਵੀਰਾਂ ਦਾ। ਲੇਵਾ ਲੂਵਾ ਇਹਦਾ ਵੀ ਝੋਟੀ ਦਾ ਚੰਗਾ। ਰੇਟ ਤੁਸੀਂ ਚੈੱਕ ਕਰ ਲਏ ਵੀਰੇ, ਰੇਟ ਜਾਇਜ਼ ਨੇ।
ਬਹੁਤ ਚੰਗੀ ਝੋਟੀ।
ਵੱਡੇ ਕੱਦ ਕਾਠ ਵਾਲੀਆਂ ਨੇ, ਕੋਈ ਨਿੱਕੇ ਕੱਦ ਕਾਠ ਦੀਆਂ ਨਾ ਮੰਨ ਕੇ ਚੱਲਿਓ। ਤਾਂ ਚੰਗੀਆਂ ਝੋਟੀਆਂ ਨੇ ਵੀਰੇ, ਤਾਜੀ ਸੂਈ ਵੀ ਚੰਗੇ ਰਿਕਾਰਡ ਵਾਲੀ ਆ। ਤਾਂ ਬਾਕੀ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਵੀਰੇ ਐਡਰੈਸ ਇੱਕ ਵਾਰੀ ਦੱਸ ਦਿਓ ਜੀ।
ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706। ਬਾਕੀ ਆਪਣੀ ਤਸੱਲੀ ਕਰਕੇ ਖੜੋ ਝੋਟੀ।
ਠੀਕ ਹੈ ਜੀ, ਬਿਲਕੁਲ ਵੀਰੇ ਬਿਲਕੁਲ। ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ। ਤਾਂ ਬਾਕੀ ਵੀਰੇ ਵੀਡੀਓ ਵੀ ਉਹੀ ਅਪਲੋਡ ਹੁੰਦੀਆਂ ਨੇ ਜਿੰਨਾ ਵੀਰਾਂ ਤੇ ਯਕੀਨ ਆ, ਮਾਣ ਆ ਵੀਰੇ, ਆਪਾਂ ਉਹੀ ਅਪਲੋਡ ਵੀਡੀਓ ਕਰਦੇ ਆ ਜਿਹੜੇ ਸੱਚਾਈ ਤੇ ਕੰਮ ਆ। ਕੋਈ ਲਾਂਭਾ ਨਹੀਂ, ਗਿਲਾ ਨਹੀਂ ਵੀਰਿਓ, ਬੇਫਿਕਰ ਹੋ ਗਿਆ ਉਹ। ਤਾਂ ਬਹੁਤ ਚੰਗੀਆਂ ਝੋਟੀਆਂ ਨੇ। ਸਤਿ ਸ਼੍ਰੀ ਅਕਾਲ ਵੀਰੇ।